एक दो तीन चार। नहीं सहेंगे अत्याचार। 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 जस्टिस, जस्टिस। एक दो तीन चार। नहीं सहेंगे अत्याचार। एक।
ਮੇਰਾ ਨਾਮ ਅਨੁਰਾਗ ਸ਼ਰਮਾ ਹੈ। ਵੈਸਟ ਬੰਗਾਲ ਦੇ ਵਿੱਚ ਜਿਹੜੀ ਘਟਨਾ ਵਾਪਰੀ ਹੈ, ਇੱਕ ਡਾਕਟਰ ਸਾਹਿਬਾਨ ਨਾਲ ਰੇਪ ਕੀਤਾ ਗਿਆ, ਰੇਪ ਤੋਂ ਬਾਅਦ ਉਹਨਾਂ ਦੀ ਹੱਤਿਆ ਕਰ ਦਿੱਤੀ ਗਈ। ਉਸ ਦੇ ਵਿਰੋਧ ਦੇ ਵਿੱਚ ਅਸੀਂ ਅੱਜ ਪੁਰਾਣੀ ਚੁੰਗੀ ਸ਼੍ਰੀ ਮੁਕਤਸਰ ਸਾਹਿਬ ਤੋਂ ਲੈ ਕੇ ਰੈੱਡ ਕਰਾਸ ਤੱਕ ਰੋਸ ਮਾਰਚ, ਕੈਂਡਲ ਮਾਰਚ ਕੱਢਿਆ ਕਿ ਸਰਕਾਰਾਂ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦੇਣ, ਜਿਵੇਂ ਨਿਰਭਿਆ ਦੇ ਦੋਸ਼ੀਆਂ ਨੂੰ ਫਾਂਸੀ ਦੀ ਸਜ਼ਾ ਮਿਲੀ ਹੈ। ਸਾਡੀ ਮੰਗ ਹੈ ਕਿ ਅਜਿਹੇ ਜਿਹੜੇ ਡਾਕਟਰ ਨੇ, ਡਾਕਟਰ ਸਾਹਿਬ ਦਾ ਰੇਪ ਹੋਇਆ, ਉਹਨਾਂ ਦੇ ਦੋਸ਼ੀਆਂ ਨੂੰ ਵੀ ਫਾਂਸੀ ਦੀ ਸਜ਼ਾ ਮਿਲੇ ਔਰ ਜਿਹੜੀਆਂ ਸਰਕਾਰਾਂ ਹੈ, ਉਹ ਇਸ ਨੂੰ ਟ੍ਰਾਇਲ ਕੋਰਟ ਦੇ ਵਿੱਚ ਤਿੰਨ ਮਹੀਨਿਆਂ ਦੇ ਵਿੱਚ, ਫਾਸਟ ਟਰੈਕ ਕੋਰਟ ਦੇ ਵਿੱਚ ਕੇਸ ਚਲਾ ਕੇ ਛੇ ਮਹੀਨਿਆਂ ਦੇ ਅੰਦਰ ਅੰਦਰ ਉਹਨਾਂ ਨੂੰ ਫਾਂਸੀ ਦੀ ਸਜ਼ਾ ਦੇਣ।
ਐਡਵੋਕੇਟ ਮੇਰਾ ਨਾਮ ਹੈ ਜੀ। ਕੈਂਡਲ ਮਾਰਚ ਦੇ ਵਿੱਚ ਇਹੀ ਅਪੀਲ ਹੈਗੀ ਹੈ ਗਵਰਨਮੈਂਟ ਨੂੰ, ਸੈਂਟਰਲ ਗਵਰਨਮੈਂਟ ਨੂੰ, ਇੰਡੀਅਨ ਗਵਰਨਮੈਂਟ ਨੂੰ ਤੇ ਬਾਕੀ ਸਾਰੀਆਂ ਗਵਰਨਮੈਂਟ ਨੂੰ ਤੇ ਉੱਥੋਂ ਦੀ ਜਿਹੜੀ ਬੰਗਾਲ ਦੀ ਗਵਰਨਮੈਂਟ ਹੈਗੀ ਹੈ, ਉਸ ਨੂੰ ਵੀ ਅਪੀਲ ਇਹੀ ਹੈਗੀ ਹੈ ਕਿ ਜਲਦੀ ਤੋਂ ਜਲਦੀ ਦੋਸ਼ੀਆਂ ਨੂੰ ਫੜਿਆ ਜਾਏ, ਠੀਕ ਹੈ, ਤੇ ਜਲਦੀ ਤੋਂ ਜਲਦੀ ਉਹਨਾਂ ਨੂੰ, ਕਾਤਲਾਂ ਨੂੰ ਸਜ਼ਾ ਮਿਲੇ। ਤੇ ਇਹ ਵੀ ਅਪੀਲ ਹੈਗੀ ਹੈ ਕਿ ਜਿਹੜਾ ਟ੍ਰਾਇਲ ਹੈਗਾ, ਉਹਨੂੰ ਤਿੰਨ ਮਹੀਨਿਆਂ ਦੇ ਵਿੱਚ ਕੰਪਲੀਟ ਕਰਕੇ ਸਜ਼ਾ ਦਿੱਤੀ ਜਾਏ ਦੋਸ਼ੀਆਂ ਨੂੰ।
ਤੁਸੀਂ ਐਡਵੋਕੇਟ ਭਾਈਚਾਰੇ ਨਾਲ ਹੋ, ਉਹਨਾਂ ਨੂੰ ਕੀ ਤੁਹਾਡੇ ਵਰਗਾ ਹੀ ਵਕੀਲ ਉਹਨਾਂ ਦੇ ਕੇਸ ਲੜੇਗਾ? ਤੁਹਾਨੂੰ ਨਹੀਂ ਲੱਗਦਾ ਕਿ ਇਹੋ ਜਿਹੇ ਕੇਸ ਨਹੀਂ ਲੜਨੇ ਚਾਹੀਦੇ?
ਨਹੀਂ ਸਰ, ਇਸ ਤਰ੍ਹਾਂ ਨਹੀਂ ਹੈਗਾ। ਇਸ ਤਰ੍ਹਾਂ ਨਹੀਂ ਹੈਗਾ। ਜਿਹੜੀ ਅਪੀਲ ਹੈਗੀ ਹੈ, ਉਹ ਸਾਰਿਆਂ ਦੇ ਜਨਹਿੱਤ ਦੇ ਲਈ ਹੈ। ਸਾਰੀਆਂ ਬਾਰ ਐਸੋਸੀਏਸ਼ਨ ਜਿੰਨੀਆਂ ਹੈਗੀਆਂ, ਉਹਨਾਂ ਦੇ ਕੋਲੇ ਇਹ ਮੈਟਰ ਪਹੁੰਚ ਚੁੱਕਿਆ ਹੈ। ਉਹਨਾਂ ਵੱਲੋਂ ਇੱਕ ਰੈਜ਼ੋਲੂਸ਼ਨ ਪੈ ਜਾਏਗਾ, ਠੀਕ ਹੈ, ਮੀਟਿੰਗਸ ਹੋਣਗੀਆਂ, ਤਾਂ ਜਿਹੜਾ ਦੋਸ਼ੀਆਂ ਦੇ ਖਿਲਾਫ ਜਿਹੜਾ ਕੇਸ ਹੈ, ਉਹ ਨਹੀਂ ਲੜਿਆ ਜਾਏਗਾ। ਉਹ ਜਿਹੜਾ ਦੋਸ਼ੀਆਂ ਦੇ ਵੱਲੋਂ ਉਹਨਾਂ ਨੂੰ ਐਡਵੋਕੇਟ ਨਹੀਂ ਮਿਲੇਗਾ, ਮਾਫ ਕਰਨਾ।
ਇਹ ਘਟਨਾ ਸਾਡੇ ਪੂਰੇ ਇਤਿਹਾਸ ਵਾਸਤੇ ਬਹੁਤ ਹੀ ਦੁਖਦਾਈ ਹੈ। ਔਰਤਾਂ ਨੂੰ ਸਮਾਜ ਤੋਂ ਹੱਕ ਲੈਣ ਦੀ ਜ਼ਰੂਰਤ ਨਹੀਂ ਹੈ, ਸਮਾਜ ਨੂੰ ਚੇਤਨ ਕਰਨ ਦੀ ਜ਼ਰੂਰਤ ਹੈ। ਔਰਤ ਕੋਈ ਕਮਜ਼ੋਰ ਨਹੀਂ ਹੈ, ਖੁਦ ਦੀ ਸ਼ਕਤੀ ਹੈ। ਬੱਚੇ ਨੂੰ ਪੈਦਾ ਕਰਦੀ ਹੈ, ਬੱਚੇ ਨੂੰ ਬੜਾ ਕਰਦੀ ਹੈ, ਉਹਦੇ ਵਿੱਚ ਅਥਾਹ ਸ਼ਕਤੀ ਹੈ। ਔਰ ਅੱਜ ਜੋ ਸਾਡੀ ਡਾਕਟਰ ਭੈਣ ਇੱਕ ਪੀਜੀ ਇੰਟਰਨੀ ਨਾਲ ਇੱਕ ਬਹੁਤ ਹੀ ਜਘੰਨਿ ਅਪਰਾਧ ਹੋਇਆ ਹੈ, ਸਾਨੂੰ ਸਭ ਨੂੰ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ, ਸਾਨੂੰ ਇਸ ਦੀ ਪੂਰੀ ਨਿੰਦਿਆ ਕਰਨੀ ਚਾਹੀਦੀ ਹੈ। ਅੱਗੇ ਤੋਂ ਇਹ ਨਾ ਹੋਵੇ, ਇਸ ਦਾ ਸੁਧਾਰ ਕਰਨਾ ਚਾਹੀਦਾ ਹੈ।
ਕਿਹੋ ਜਿਹੀ ਸਜ਼ਾ ਹੋਣੀ ਚਾਹੀਦੀ ਹੈ ਤੁਹਾਨੂੰ ਲੱਗਦਾ ਕਿ ਜੋ ਇਸ ਤਰ੍ਹਾਂ ਦੀ ਘਟਨਾ ਕਰਦੇ ਆ?
ਮੌਤ ਤੋਂ ਬੱਤਰ ਵੀ ਅਗਰ ਕੋਈ ਸਜ਼ਾ ਹੋਵੇ ਤਾਂ ਮੈਂ ਉਹ ਮੰਗਣਾ ਚਾਹਾਂਗੀ। ਇਹੋ ਜਿਹੇ ਲੋਕਾਂ ਨੂੰ ਬਾਰ-ਬਾਰ ਮਾਰਿਆ ਜਾਵੇ, ਇੱਕ ਵਾਰ ਨਹੀਂ, ਸੌ ਵਾਰ ਮਾਰਿਆ ਜਾਵੇ, ਉਹ ਵੀ ਘੱਟ ਰਹੇਗੀ।
ਤੁਹਾਨੂੰ ਕੀ ਲੱਗਦਾ ਇਸ ਦਾ ਜ਼ਿੰਮੇਵਾਰ ਕੌਣ ਹੈ? ਕੀ ਕਾਰਨ ਹੈ ਜਿਹੜੇ ਇਹੋ ਜਿਹੀਆਂ ਘਟਨਾਵਾਂ ਹੋ ਜਾਂਦੀਆਂ ਨੇ ਦੇਸ਼ ਵਿੱਚ ਆਪਣੇ 'ਚ?
ਜਿਸ ਦਿਨ ਇੱਕ ਲੜਕੀ ਪੈਦਾ ਹੁੰਦੀ ਹੈ, ਬਹੁਤ ਸਾਰੇ ਲੋਕੀ ਆਪਣੇ ਅੰਦਰ ਮਾਨਸਿਕਤਾ ਲੈ ਕੇ ਆਉਂਦੇ ਹੈ ਕਿ ਲੜਕੀ ਸਿਰਫ ਇੱਕ ਉਹਨਾਂ ਦਾ ਭੋਗਣ ਦਾ ਜ਼ਰੀਆ ਹੈ। ਸਾਨੂੰ ਬੱਚਿਆਂ ਤੋਂ ਵੱਡਿਆਂ ਤੱਕ ਦੀ ਮਾਨਸਿਕਤਾ ਵਿੱਚ ਬਦਲਾਵ ਲਿਆਉਣਾ ਪਵੇਗਾ। ਔਰਤ ਨੂੰ ਇੱਕ ਪਰਿਵਾਰ ਵਧਾਉਣ ਜਾਂ ਪਰਿਵਾਰ ਦਾ ਇੱਕ ਹਿੱਸਾ, ਛੋਟੀ ਮਾਨਸਿਕਤਾ ਦੇ ਰੂਪ 'ਚ ਨਹੀਂ, ਸਾਨੂੰ ਬਰਾਬਰ ਦਾ ਸਮਾਜ, ਬਰਾਬਰ ਦੇ ਨਿਆਂ ਦਾ ਨਿਰਮਾਣ ਕਰਨਾ ਪਵੇਗਾ।